Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ। ਕਾਫੀ ਦਿਨਾਂ ਬਾਅਦ ਮੈਂ ਵਲੌਗ ਬਿਲਕੁਲ ਵੀ ਨਹੀਂ ਬਣਾ ਰਹੀ ਸੀ ਤੇ ਵਲੌਗ ਦੇ ਨਾ ਬਣਾਉਣ ਦਾ ਕਾਰਨ ਸੀ ਬਸ ਮੋਟੀਵੇਸ਼ਨ, ਜਿਹੜਾ ਖੁਦ ਦਾ ਮੋਟੀਵੇਸ਼ਨ ਉਹ ਘੱਟ ਹੋ ਗਿਆ ਸੀ ਬਿਲਕੁਲ ਹੀ ਵਲੌਗ ਬਣਾਉਣ ਦੇ ਮਾਮਲੇ 'ਚ। ਫਿਲਹਾਲ ਹੁਣ ਵੀ ਮੈਂ ਧੁੱਪ ਦੇ ਵਿੱਚ ਖੜੀ ਹੋਈ, ਤਾਂ ਕਰਕੇ ਜਿਹੜੀਆਂ ਅੱਖਾਂ ਇੱਦਾਂ ਲੱਗ ਰਹੀਆਂ ਨੇ। ਤੇ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਮੈਂ ਕਿਹਾ ਚਲੋ ਬਹਾਨੇ ਨਾਲ ਹੁਣ ਵਲੌਗ ਸ਼ੂਟ ਕਰਨ ਦੀ ਕੋਸ਼ਿਸ਼ ਕਰਕੇ ਦੇਖਦੇ ਹਾਂ ਕਿ ਮੈਥੋਂ ਹੋ ਪਾ ਰਿਹਾ ਕਿ ਨਹੀਂ। ਤੇ ਹੁਣ ਮੈਂ ਬਣਾਉਣ ਲੱਗੀ ਸੀ ਸਬਜ਼ੀ। ਤੇ ਜੇ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਇਹਨਾਂ ਦੇ ਨਾਲ ਮੋਟੀਵੇਸ਼ਨ ਮਿਲਦਾ। ਸੋ ਪਲੀਜ਼ ਅਗੇਨ ਤੁਸੀਂ ਮੈਨੂੰ ਮੋਟੀਵੇਟ ਕਰੋ, ਕਿਉਂਕਿ ਮੈਂ ਮੋਟੀਵੇਸ਼ਨ ਤੋਂ ਥੋੜੀ ਜਿਹੀ ਦੂਰ ਹੋ ਚੁੱਕੀ ਹਾਂ ਵਲੌਗ ਦੇ ਮਾਮਲੇ 'ਚ। ਡੇਲੀ ਵਲੌਗ ਪਾਉਣ ਵਾਲੀ ਸੀ ਮੈਂ, ਬਿਲਕੁਲ ਡੇਲੀ ਵਲੌਗ ਆਪਾਂ ਤੁਹਾਡੇ ਸਾਹਮਣੇ ਪਾਉਂਦੇ ਸੀ। ਪਤਾ ਨਹੀਂ ਮੋਟੀਵੇਸ਼ਨ ਕਿੱਥੇ ਚਲਾ ਗਿਆ ਸਾਰਾ ਕਿ ਮੇਰਾ ਜੀ ਹੀ ਨਹੀਂ ਕਰ ਰਿਹਾ ਕਿ ਮੈਂ ਵਲੌਗਸ ਬਣਾ ਕੇ ਪਾਵਾਂ। ਸੋ ਆਪਣੇ ਆਪ ਨੂੰ ਮੋਟੀਵੇਟ ਅੱਜ ਖੁਦ ਨੂੰ ਕਰਕੇ ਤੇ ਮੈਂ ਵਲੌਗ ਨੂੰ ਸ਼ੂਟ ਕਰ ਰਹੀ ਹਾਂ। ਪੋਸੀਬਲ ਹੋਇਆ ਤਾਂ ਮੈਂ ਇਹ ਵਲੌਗ ਨੂੰ ਅੱਜ ਹੀ ਸ਼ੂਟ ਕਰਕੇ ਤੇ ਅੱਜ ਹੀ ਤੁਹਾਡੇ ਤੱਕ ਪਹੁੰਚਾ ਦੂੰਗੀ। ਤੇ ਚਲੋ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ, ਸਬਜ਼ੀ ਬਣਾਉਂਦੇ ਹਾਂ। ਇਹ ਹੁੰਦੇ ਆ ਚੱਪਣ ਕੱਦੂ ਤੇ ਚੱਪਣ ਕੱਦੂਆਂ ਦੀ ਸਬਜ਼ੀ ਬਣਾਉਂਦੇ ਆ। ਲੋ ਜੀ, ਇਹ ਆਪਾਂ ਬਣਾਉਂਦੇ ਆ ਚੱਪਣ ਕੱਦੂ ਦੀ ਸਬਜ਼ੀ। ਤੇ ਬਾਕੀ ਤੁਹਾਨੂੰ ਪਤਾ ਕਿ ਆਪਾਂ ਮੈਰਿਜ ਤੇ, ਇਹ ਤੋਂ ਪਹਿਲਾਂ ਮੈਰਿਜ ਵਗੈਰਾ ਤੇ ਗਏ ਹੋਏ ਸੀ। ਜਿਹੜਾ ਸ਼ਡਿਊਲ ਆ ਬਿਲਕੁਲ ਤੁਹਾਨੂੰ ਪਤਾ ਮੈਰਿਜ ਵਗੈਰਾ ਤੇ ਜਾ ਕੇ ਸ਼ਡਿਊਲ ਖਰਾਬ ਹੋ ਜਾਂਦਾ। ਤੇ ਬਾਕੀ ਤੁਹਾਨੂੰ ਇੱਕ ਨਹੀਂ ਦੋ ਦੋ ਵਿਆਹ ਇਕੱਠੇ ਸੀ। ਦੂਜੇ ਨੰਬਰ ਤੇ ਤੁਹਾਨੂੰ ਪਤਾ ਭੂਆ ਜੀ ਆਏ ਹੋਏ ਸੀ, ਕੋਈ ਵਲੌਗ ਸ਼ੂਟ ਹੀ ਨਹੀਂ ਕਰਿਆ ਗਿਆ। ਤੁਹਾਨੂੰ ਕਿੱਦਾਂ ਦਿਖਾਉਂਦੀ, ਉਹ 8 ਦਿਨ ਆਪਣੇ ਕੋਲ ਲਗਾ ਕੇ ਗਏ ਨੇ ਭੂਆ ਜੀ, ਬਟ ਇੱਕ ਦਿਨ ਵੀ ਮੈਂ ਵਲੌਗ ਸ਼ੂਟ ਨਹੀਂ ਕਰ ਪਾਈ ਉਹਨਾਂ ਦੇ ਨਾਲ, ਤਾਂ ਜੋ ਤੁਹਾਡੇ ਨਾਲ ਵੀ ਸ਼ੇਅਰ ਕਰ ਪਾਉਂਦੀ ਕਿ ਭੂਆ ਜੀ ਆਏ ਹੋਏ ਨੇ, ਹਨਾ। ਨਾ ਜਾਣ ਬਾਕੀ ਦਾ, ਆਉਣ ਬਾਕੀ ਦਾ ਤਾਂ ਸ਼ਾਇਦ ਹੋਵੇ ਤਾਂ ਹੋਵੇ ਕਲਿੱਪ, ਬਟ ਮੈਨੂੰ ਲੱਗਦਾ ਜਾਣ ਬਾਕੀ ਦੀ ਕਲਿੱਪ ਮੈਂ ਨਹੀਂ ਬਣਾਈ, ਹਨਾ। ਤੇ ਬਟ ਮੋਟੀਵੇਸ਼ਨ ਹੀ ਨਹੀਂ ਜਦੋਂ ਬੰਦੇ ਕੋਲ ਹੁੰਦਾ ਨਾ, ਕੋਈ ਕੰਮ ਨਹੀਂ ਬੰਦਾ ਕਰ ਸਕਦਾ। ਮੋਟੀਵੇਟ ਕਰਨਾ ਆਪਣੇ ਆਪ ਨੂੰ ਵੀ ਜ਼ਰੂਰੀ ਹੈ ਤੇ ਜੇਕਰ ਕੋਈ ਹੋਰ ਪਰਸਨ ਆਪਾਂ ਨੂੰ ਮੋਟੀਵੇਟ ਕਰਦਾ ਤਾਂ ਉਹਦੇ ਨਾਲ ਬਹੁਤ ਵਧੀਆ ਮੋਟੀਵੇਸ਼ਨ ਆਉਂਦਾ ਹੈ ਨਾ। ਸੋ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਜੀ, ਤਾਂ ਜੋ ਮੈਂ ਦੁਬਾਰਾ ਮੋਟੀਵੇਟ ਹੋ ਕੇ ਆਪਣੀ ਜਿਹੜੇ ਰੂਟੀਨ ਨੂੰ ਦੁਬਾਰਾ ਵੀਡੀਓਜ਼ ਤੇ ਆ ਸਕਾਂ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਕਰਦੇ ਸ਼ੁਰੂ ਆਪਾਂ। ਤੇ ਭੂਆ ਜੀ ਕੱਲ ਚਲੇ ਗਏ ਸੀ ਤੇ ਆਪਾਂ ਹੁਣ ਬਣਾਉਣ ਲੱਗੇ ਆ ਚੱਪਣ ਕੱਦੂਆਂ ਦੀ ਸਬਜ਼ੀ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਮੈਂ ਕਿੱਦਾਂ ਬਣਾਉਣੀ ਚੱਪਣ ਕੱਦੂ। ਚਲੋ ਜੀ। ਲਓ ਜੀ, ਇੱਥੇ ਮੈਂ ਕੜਾਹੀ ਗਰਮ ਧਰਤੀ ਸੀ ਤੇ ਕੜਾਹੀ ਦੇ ਵਿੱਚ ਪਾਤਾ ਸਰੋਂ ਦਾ ਤੇਲ, ਕਿਉਂਕਿ ਤੁਹਾਨੂੰ ਪਤਾ ਸਰੋਂ ਦੇ ਤੇਲ 'ਚ ਜਿਹੜੀ ਸਬਜ਼ੀ ਦਾ ਟੇਸਟ ਆ ਡਿਫਰੈਂਟ ਹੁੰਦਾ ਨਾ, ਟੇਸਟੀ ਲੱਗਦੀ ਹੈਗੀ ਆ। ਤੇ ਚਲੋ ਜੀ, ਇੱਥੇ ਆਪਾਂ ਹੁਣ ਤੇਲ ਪਾਤਾ, ਤੇਲ ਗਰਮ ਹੁੰਦਾ ਤੇ ਆਪਾਂ ਐਡ ਔਨ ਕਰਾਂਗੇ ਇਹਦੇ ਵਿੱਚ ਜੀਰਾ, ਠੀਕ ਹੈ ਜੀ। ਅੱਜ ਆਪਾਂ ਕਾਹਦੀ ਸਬਜ਼ੀ ਬਣਾਉਣੀ ਆ? ਅੱਜ ਆਪਾਂ ਬਣਾਉਣੀ ਆ ਚੱਪਣ ਕੱਦੂ ਦੀ ਸਬਜ਼ੀ, ਠੀਕ ਹੈ ਜੀ। ਇਹ ਦੇਖੋ, ਪਤਾ ਕਿ ਜਦੋਂ ਮੈਂ ਤੁਹਾਨੂੰ ਦਿਖਾਇਆ ਨਾ ਚੱਪਣ ਕੱਦੂਆਂ ਦੀ ਕੱਟੀ ਹੋਈ ਸਬਜ਼ੀ, ਤਾਂ then ਕੀ ਹੋਇਆ, ਇੱਕ ਦੋ ਜਿਹੜਾ ਡ੍ਰੌਪ ਉਹਦੇ ਵਿੱਚ ਪਾਣੀ ਦੇ ਜਿਹੜੇ ਆਪਣੇ ਤੇਲ ਦੇ ਵਿੱਚ ਪੈ ਗਏ ਤੇ ਜਿਹੜਾ ਤੇਲ ਆ ਉਛਲਣ ਲੱਗ ਗਿਆ ਹਨਾ ਉੱਪਰ ਨੂੰ। ਸੋ ਇਸ ਕਰਕੇ ਇਦਾਂ ਹੋ ਰਹੀ ਸੀ ਕਲਿੱਪ। ਤੇ then ਇਸ ਤੋਂ ਬਾਅਦ ਮੈਂ ਕੜਛੀ ਮਾਰੀ ਐਂਡ ਮੈਂ ਕਿਹਾ ਚਲੋ ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਈਏ, then add on ਕਰਦੇ ਆਪਾਂ ਇਹਦੇ ਵਿੱਚ ਜੀਰਾ, ਠੀਕ ਹੈ ਜੀ।
ਤੇ ਚੱਪਣ ਕੱਦੂਆਂ ਨੂੰ ਮੈਂ ਲੰਮੇ ਲੰਮੇ ਸਾਈਜ਼ ਵਿੱਚ ਕੱਟ ਲਿਆ ਸੀ। ਮੈਂ ਪਹਿਲਾਂ ਕਲਿੱਪ ਨਹੀਂ ਲਈ ਕਿ ਤੁਹਾਨੂੰ ਮੈਂ ਦਿਖਾ ਦਿੰਦੀ ਹਨਾ ਕਿਹੜੇ ਹੁੰਦੇ ਚੱਪਣ ਕੱਦੂ। ਨੈਕਸਟ ਵਾਰ ਬਣਾਵਾਂਗੇ ਤਾਂ ਉਹ ਵੈਸੇ ਦਿਖਾ ਦੂੰਗੀ ਤੁਹਾਨੂੰ ਮੈਂ। ਤੇ ਲਓ ਜੀ, ਇੱਥੇ ਮੈਂ ਜੀਰਾ ਪਾਤਾ ਸੀਗਾ। ਜੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਐਂਡ ਧਨੀਆ ਕੱਟਿਆ ਹੋਇਆ। ਤੇ ਬਟ ਇਹਦੇ ਵਿੱਚ ਮੈਂ ਲਸਣ ਔਰ ਅਦਰਕ ਨਹੀਂ ਪਾਣਾ। ਵੈਸੇ ਮੈਂ ਪਾ ਵੀ ਸਕਦੀ, ਲਸਣ ਔਰ ਅਦਰਕ ਐਡ ਔਨ ਨਹੀਂ ਕਰਨਾ, ਪਲੱਸ ਟਮਾਟਰ ਹੈ ਨਹੀਂ, ਠੀਕ ਹੈ। ਲਸਣ ਔਰ ਅਦਰਕ ਨਹੀਂ ਮੈਂ ਐਡ ਔਨ ਕਰਨਾ ਇਹਦੇ ਵਿੱਚ। ਪਤਾ ਨਹੀਂ ਕਿਉਂ ਮੇਰਾ ਜੀ ਨਹੀਂ ਕਰ ਰਿਹਾ। ਪਿਆ ਹੋਇਆ ਲਸਣ ਵੀ ਪਿਆ, ਅਦਰਕ ਵੀ, ਬਟ ਪਾਣਾ ਨਹੀਂ ਹੈਗਾ। ਤੇ ਟਮਾਟਰ ਪਾਣੇ ਸੀ, ਉਹ ਹੈ ਨਹੀਂ ਗੇ, ਸਕਿਪ ਹੈ। ਸਬਜ਼ੀ ਲੈਣ ਗਏ ਸੀ ਬਟ ਸਬਜ਼ੀ ਨਹੀਂ ਮਿਲੀ, ਸੰਡੇ ਹੈ ਨਾ ਅੱਜ। ਇਸ ਹੋ ਪੋਸੀਬਲ ਹੋਇਆ ਤੇ ਵਲੌਗ ਤੁਹਾਨੂੰ ਹੋ ਸਕਦਾ ਅੱਜ ਹੀ ਮਿਲ ਜਾਵੇ। ਤੇ ਲਓ ਜੀ, ਇੱਥੇ ਜਿਹੜਾ ਆਪਾਂ ਪਿਆਜ਼ ਵਗੈਰਾ ਭੁੰਨਣ ਲੱਗ ਗਏ ਸੀਗੇ, ਠੀਕ ਹੈ ਜੀ। ਵਿੱਚ ਹੀ ਮੈਂ ਧਨੀਆ ਕੱਟਿਆ ਹੋਇਆ ਸੀ। ਤੇ ਇਹ ਆਪਾਂ ਅੱਜ ਚੱਪਣ ਕੱਦੂਆਂ ਦਾ ਨਾ ਭੜਥਾ ਰੈਡੀ ਕਰਾਂਗੇ, ਇਸ ਕਰਕੇ ਮੈਂ ਇਹਨੂੰ ਕੜਾਹੀ 'ਚ ਬਣਾ ਰਹੀ ਹਾਂ। ਜਿਹੜੀ ਸੁੱਕੀ ਸਬਜ਼ੀ ਹੁੰਦੀ ਜਾਂ ਭੜਥਾ ਵਗੈਰਾ ਜਿਹੜਾ ਆਪਾਂ ਰੈਡੀ ਕਰਦੇ ਹਾਂ, ਉਹ ਹਮੇਸ਼ਾ ਕੜਾਹੀ ਦੇ ਵਿੱਚ ਹੀ ਬਣਦਾ ਹੁੰਦਾ ਹੈਗਾ। ਜੇਕਰ ਇਹਨੂੰ ਤੁਸੀਂ ਮਤਲਬ ਥੋੜੀ ਜਿਹੀ ਰਸ ਪੀਸੀ ਟਾਈਪ ਸਬਜ਼ੀ ਬਣਾਉਣਾ ਜਾਂ ਹੋਰ ਤਰੀਕੇ ਨਾਲ ਬਣਾਉਣਾ ਸੀ, ਖੜਵੇਂ 'ਚ ਜੀ ਇੱਕ ਹੁੰਦਾ ਨਾ, ਖੜਵੇਂ 'ਚ ਬਣਾਉਂਦੇ ਆਪਾਂ, ਖੜੇ 'ਚ ਜਿਵੇਂ ਪੀਸ ਕੱਟੇ ਹੋਏ ਇਦਾਂ ਹੀ ਹੋਣ, ਉਹ ਤਾਂ ਕੁੱਕਰ 'ਚ ਬਣ ਜਾਂਦੀ ਹੈ ਸਬਜ਼ੀ ਹਲਕਾ ਜਿਹਾ ਪਾਣੀ ਪਾ ਕੇ, ਹਨਾ, ਉਹ ਇੱਕ ਅਲੱਗ ਤਰੀਕੇ ਨਾਲ ਬਣ ਜਾਂਦੀ। ਬਟ ਜਿਹੜਾ ਮੈਂ ਬਣਾਉਣ ਜਾ ਰਹੀ ਹਾਂ, ਮੈਂ ਚੱਪਣ ਕੱਦੂਆਂ ਦਾ ਭੜਥਾ ਬਣਾਉਣ ਜਾ ਰਹੀ ਹਾਂ, ਜੋ ਕਿ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਆਪਾਂ ਜਿਵੇਂ ਆਮ ਹੀ ਘਰ ਦੇ ਵਿੱਚ ਆਪਾਂ ਬੈਂਗਣ ਦਾ ਭੜਥਾ ਬਣਾਉਂਦੇ ਆ, ਜਾਂ ਆਪਾਂ ਉਹਦਾ ਗਰਮੀਆਂ ਦੇ ਵਿੱਚੋਂ ਸਬਜ਼ੀ ਆਉਣ ਵਾਲੀ ਆ ਜੂਗੀ, ਜਿਵੇਂ ਇਹਦਾ ਭੜਥਾ ਹੋ ਗਿਆ, ਜਾਂ ਹੁੰਦਾ ਆਪਣਾ ਉਹਨੂੰ ਕਹਿੰਦੇ ਹੁੰਦੇ ਨਾ ਪੇਠਾ, ਪੇਠੇ ਦਾ ਭੜਥਾ ਬਹੁਤ ਟੇਸਟੀ ਬਣਦਾ। ਇਸ ਪ੍ਰਕਾਰ ਜਿਹੜਾ ਇਹ ਵੀ ਭੜਥਾ ਬਣ ਜਾਂਦਾ ਹੁੰਦਾ ਚੱਪਣ ਕੱਦੂਆਂ ਦਾ ਵੀ, ਤੇ ਬਹੁਤ ਟੇਸਟੀ ਲੱਗਦਾ। ਤੁਸੀਂ ਵੀ ਕਦੇ ਨਹੀਂ ਟਰਾਈ ਕੀਤਾ ਤਾਂ ਟਰਾਈ ਕਰਕੇ ਦੇਖਿਓ ਜੇ, ਬਹੁਤ ਟੇਸਟੀ ਲੱਗਦਾ। ਬਸ ਇਹਨੂੰ ਫਾੜੀਆਂ ਦੀ ਫਾਰਮ ਦੇ ਵਿੱਚੋਂ ਬਸ ਭੜਥੇ ਦੀ ਸ਼ੇਪ ਆ ਜਾਊਗੀ ਜਦੋਂ ਇਹ ਗਲ ਜਾਣਗੇ, ਹਨਾ, ਮਤਲਬ ਫੋਰ ਐਗਜ਼ਾਮਪਲ ਜਿੱਦਾਂ ਸਬਜ਼ੀ ਬਣ ਜਾਂਦੀ ਹੁੰਦੀ। ਲਓ, ਜਿੱਥੇ ਆਪਣਾ ਭੁੰਨਿਆ ਗਿਆ ਸੀ ਤੇ ਲੰਮੇ ਲੰਮੇ ਫਾੜੀਆਂ ਕੱਟ ਲਈਆਂ ਸੀ ਬਰੀਕ ਬਰੀਕ, ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਐਡ ਔਨ ਕਰਤਾ ਸੀ ਸਬਜ਼ੀ ਦੇ ਵਿੱਚ, ਤੇ ਮਿਕਸ ਕਰ ਰਹੀ ਹਾਂ ਮੈਂ ਇਹਨੂੰ ਚੰਗੀ ਤਰ੍ਹਾਂ। ਬਸ ਇਹਨੂੰ ਮੈਂ ਇਸੇ ਫੋਮ ਦੇ ਵਿੱਚ ਹੀ ਰੈਡੀ ਕਰਦੀ ਹੁੰਦੀ, ਇਸ ਤਰੀਕੇ ਦੇ ਨਾਲ ਹੀ ਰੈਡੀ ਕਰਦੀ ਹੁੰਦੀ। ਹੁਣ ਇਹਦੇ ਵਿੱਚ ਨਾ ਮੈਂ ਨਮਕ ਪਾ ਦੂੰਗੀ, ਜਿੰਨਾ ਤੁਸੀਂ ਮਤਲਬ ਖਾਂਦੇ ਹੋ, ਤੇਜ਼ ਖਾਂਦੇ ਹੋ, ਹਲਕਾ ਖਾਂਦੇ ਹੋ, ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਨਮਕ ਮਿਰਚ ਵਗੈਰਾ ਪਾ ਸਕਦੇ ਹੋ। ਬਟ ਇਸ ਟਾਈਮ ਕੱਲਾ ਨਮਕ ਹੀ ਪਾਣਾ, ਕੋਈ ਹੋਰ ਮਿਰਚ ਮਸਾਲਾ ਹਲਦੀ ਵਗੈਰਾ ਨਹੀਂ ਐਡ ਔਨ ਕਰਨੀ ਬਿਲਕੁਲ ਵੀ, ਠੀਕ ਹੈ ਜੀ। ਕੱਲਾ ਨਮਕ ਪਾ ਕੇ ਇਹਨੂੰ ਮਿਕਸ ਅਪ ਕਰਨਾ ਐਂਡ ਇਹਨੂੰ 5 ਤੋਂ 7 ਮਿੰਟ ਇਹਨੂੰ ਬਸ ਆਪਾਂ ਢੱਕ ਕੇ ਰੱਖ ਦੇਣਾ, ਠੀਕ ਹੈ ਜੀ। ਕਿਉਂਕਿ ਇੰਨੇ ਮਿੰਟ ਦੇ ਵਿੱਚ ਹੀ ਜਿਹੜਾ ਆਪਣਾ ਨਮਕ ਹੈ ਉਹ ਆਪਣੇ ਜਿਹੜੇ ਚੱਪਣ ਕੱਦੂ ਦੇ ਫਾੜੀਆਂ ਨੇ, ਪੀਸਿਸ ਆ, ਉਹਨਾਂ ਨੂੰ ਆਪਾਂ ਨੂੰ ਗਲਣ ਵਿੱਚ ਮਦਦ ਕਰੂਗਾ, ਠੀਕ ਹੈ ਨਮਕ। ਤੇ ਚਲੋ ਜੀ, ਇੱਥੇ ਬਸ ਆਪਾਂ ਇਹਨੂੰ ਮੈਂ ਢੱਕਤਾ ਹੈਗਾ, ਤੇ ਇਸ ਤੋਂ ਬਾਅਦ 10 5 ਤੋਂ 7 ਮਿੰਟ ਆਪਾਂ ਇਹਨੂੰ ਇੱਦਾਂ ਹੀ ਢੱਕ ਕੇ ਰੱਖ ਦਾਂਗੇ, ਤੇ ਆਪਣੀ ਜਿਹੜੀ ਸਹੀ ਫੋਮ ਦੇ ਵਿੱਚ ਆਜੂ ਜਿਹੜਾ ਆਪਾਂ ਭੜਥਾ ਰੈਡੀ ਕਰਨਾ ਹੈ ਤਾਂ, ਠੀਕ ਹੈ ਜੀ। ਬਸ ਹੁਣ ਇਹਨੂੰ ਆਪਾਂ ਢੱਕ ਦਿੰਦੇ, ਚੱਕੋ ਜੀ, ਇਹਨੂੰ ਆਪਾਂ ਹੁਣ ਦਿੰਦੇ ਹਾਂ ਢੱਕ, ਤੇ ਫਿਰ ਮਿਲਦੇ ਹਾਂ ਜਦੋਂ ਇਹ ਸਬਜ਼ੀ ਨੈਕਸਟ ਕਲਿੱਪ ਦੇ ਨਾਲ ਮਿਲਦੇ ਹਾਂ। ਤੇ ਬਾਕੀ ਬਹੁਤ ਦਿਨੋਂ ਬਾਅਦ ਮੈਂ ਜਿਹੜਾ ਵਲੌਗ ਸ਼ੂਟ ਕਰਨ ਜਾ ਰਹੀ ਹਾਂ, ਪਲੀਜ਼ ਸਾਰੇ ਜਣੇ ਵਲੌਗ ਨੂੰ ਫੁੱਲ ਵਾਚ ਕਰਿਓ ਜੀ ਤੇ ਮੈਨੂੰ ਮੋਟੀਵੇਟ ਜ਼ਰੂਰ ਕਰਿਓ ਜੀ, ਤਾਂ ਜੋ ਮੈਂ ਪਹਿਲਾਂ ਦੇ ਵਾਂਗ ਆਪਣੇ ਜਿਹੜੇ ਵਲੌਗਸ ਰੈਡੀ ਕਰ ਸਕਾਂ। ਤੇ ਮੋਟੀਵੇਸ਼ਨ ਮੈਨੂੰ ਤਾਂ ਹੀ ਮਿਲੂਗਾ ਜੇਕਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋਗੇ, ਕਿਉਂਕਿ ਜਿੰਨਾ ਮੇਰੇ ਹੱਥ ਵਿੱਚ ਮੋਟੀਵੇਸ਼ਨ ਹੈਗਾ, ਉਸ ਅਕੋਰਡਿੰਗ ਮੈਂ ਅੱਜ ਉੱਠ ਕੇ ਮੋਟੀਵੇਟ ਆਪਣੇ ਆਪ ਨੂੰ ਕਰਕੇ ਵੀਡੀਓ ਬਣਾ ਰਹੀ ਹਾਂ ਤੇ ਤੁਹਾਡੇ ਤੱਕ ਅੱਜ ਹੀ ਅਪਲੋਡ ਕਰ ਦੂੰਗੀ। ਬਸ ਲੋੜ ਹੈ ਤੁਹਾਡੇ ਮੋਟੀਵੇਸ਼ਨ ਦੀ। ਸੋ ਤੁਸੀਂ ਮੋਟੀਵੇਟ ਮੈਨੂੰ ਕਿੱਦਾਂ ਕਰ ਸਕਦੇ ਹੋ? ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ, ਠੀਕ ਹੈ ਜੀ। ਪਲੀਜ਼ ਸਾਰੇ ਜਣੇ ਮੈਨੂੰ ਮੋਟੀਵੇਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਥੇ ਆਪਾਂ ਸਬਜ਼ੀ ਦਿੱਤੀ ਹੈ ਢੱਕ ਤੇ ਹੁਣ ਸਬਜ਼ੀ ਜਦੋਂ ਦੇਖਦੇ ਆਪਾਂ ਥੋੜੀ ਜਿਹੀ 5 ਤੋਂ 7 ਮਿੰਟ ਜਦੋਂ ਗਲ ਜਾਣਗੇ ਨਾ, ਤੇ ਫਿਰ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਔਨ ਕਰਾਂਗੇ, ਕਿਉਂਕਿ ਮਸਾਲਿਆਂ ਦੇ ਨਾਲ ਹੀ ਸਬਜ਼ੀ ਬਣਨੀ। ਟੇਸਟ ਅਕੋਰਡਿੰਗ ਟੂ ਟੇਸਟ ਹੁੰਦਾ ਨਾ, ਕਿਉਂਕਿ ਕਈ ਹਲਕੀ ਖਾਂਦੇ ਆ ਨਮਕ ਮਿਰਚ, ਕਈ ਤੇਜ਼ ਖਾਂਦੇ, ਕਈ ਮੀਡੀਅਮ ਖਾਂਦੇ, ਅਸੀਂ ਮੀਡੀਅਮ ਵਾਲੇ ਆ ਜੀ। ਤੇ ਲਓ ਜੀ, ਇੱਥੇ ਮੈਂ ਨਾ ਸੌਰੀ ਭੁੱਲ ਗਈ ਸੀ, ਸਾਰਾ ਨਮਕ ਮਸਾਲਾ ਵਗੈਰਾ ਪਾ ਲਿਆ ਸੀ।
ਲਓ ਜੀ, ਭੜਥਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਚੱਪਣ ਕੱਦੂ ਦਾ ਆਪਣਾ।
ਕਲਿੱਪ ਮੈਨੂੰ ਲੱਗਾ ਕਿਤੇ ਔਨ ਆ, ਜਦ ਕਿ ਫੋਨ ਔਨ ਨਹੀਂ ਸੀਗਾ, ਠੀਕ ਹੈ, ਮੈਨੂੰ ਭੁਲੇਖੇ ਦੇ ਵਿੱਚ ਹੋ ਗਿਆ।
ਤੇ ਨਾਲ ਆਪਾਂ ਪਾ ਦਾਂਗੇ ਧਨੀਆ।
ਲਓ ਜੀ, ਇੱਥੇ ਜਿਹੜਾ ਮੇਰਾ ਭੜਥਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਸੀ ਤੇ ਨਮਕ, ਮਿਰਚ ਤੇ ਮਸਾਲਾ ਪਾ ਲਿਆ ਸੀ ਆਪਾਂ ਇਹਦੇ ਵਿੱਚ, ਤੇ ਜਿਹੜਾ ਤਾਜ਼ਾ ਕੱਟਿਆ ਧਨੀਆ ਜਿਹੜਾ ਵਿੱਚ ਪਾ ਦਾਂਗੇ ਆਪਾਂ ਤੇ ਇਹਨੂੰ ਕਰ ਦਾਂਗੇ ਮਿਕਸ।
ਧਨੀਆ ਨੂੰ ਕੱਟ ਕੇ ਪਾ ਰਹੇ ਹਾਂ, ਫਰੈਸ਼ ਧਨੀਆ, ਠੀਕ ਹੈ ਜੀ। ਲਓ ਜੀ, ਆਹ ਪਾਤਾ ਆਪਾਂ ਧਨੀਆ।
ਤੇ ਭੜਥਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਜਿਨ੍ਹਾਂ ਨੇ ਕਦੇ ਹਨਾ ਚੱਪਣ ਕੱਦੂ ਦਾ ਭੜਥਾ ਤਿਆਰ ਨਹੀਂ ਕੀਤਾ ਜਾਂ ਕਦੇ ਨਹੀਂ ਬਣਾਇਆ ਜਾਂ ਖਾਧਾ ਨਹੀਂ, ਤਾਂ ਸਾਰੇ ਜਣੇ ਟਰਾਈ ਕਰਕੇ ਜ਼ਰੂਰ ਦੱਸਿਓ ਜੀ, ਤੇ ਬਾਕੀ ਮੈਨੂੰ ਵੀ ਜ਼ਰੂਰ ਦੱਸਿਓ ਜੋ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਠੀਕ ਹੈ ਜੀ।
ਲਓ ਜੀ, ਧਨੀਆ ਬਿਲਕੁਲ ਤਿਆਰ ਹੋ ਗਈ ਸਬਜ਼ੀ ਆਪਣੀ। ਲਓ ਜੀ, ਸਬਜ਼ੀ ਆਪਾਂ ਬਣਾ ਲਈ ਸੀ, ਤੁਹਾਨੂੰ ਦੱਸਿਆ ਸੀ। ਤੇ ਦੂਜੇ ਨੰਬਰ ਤੇ ਲੱਡੂ ਵੀ ਵੰਡ ਤੇ ਸਾਰੇ ਆਪਾਂ, ਬਸ ਵੰਡ ਤੇ ਸਾਰੇ ਜਿੰਨੇ ਵੰਡਣੇ ਸੀ। ਜਿਵੇਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਤਾ ਹੀ ਜਿਵੇਂ ਪਿੰਡਾਂ ਦੇ ਵਿੱਚ ਵੰਡਣੇ ਹੁੰਦੇ ਹਨਾ ਘਰ ਘਰ, ਜਿਵੇਂ ਆਪਣੀ ਵਿਆਹ ਕਰਕੇ ਆਉਂਦੇ ਨੇ ਤੇ ਘਰ ਘਰ ਵੰਡਣਾ ਹੁੰਦਾ। ਇੱਕ ਮਿੰਟ ਜੀ। ਲਓ ਜੀ, ਮੈਨੂੰ ਲੱਗਦਾ ਗਰੋਸਰੀ ਦਾ ਸਮਾਨ ਰਾਤੀ ਥੋੜਾ ਜਿਹਾ ਰਹਿੰਦਾ ਸੀ, ਉਹ ਝੋਲੇ 'ਚ ਆਇਆ। ਖੰਡ ਲੱਗਦਾ ਅੱਗੇ ਨਾ ਖੰਡ ਅਸੀਂ ਗੱਟਾ ਲੈ ਕੇ ਆਉਂਦੇ ਹੁੰਦੇ ਆ, ਤੇ ਹੁਣ ਖੰਡ ਇੰਨੀ ਲੱਗਦੀ ਨਹੀਂ ਆ। ਪੱਤੀ, ਖੰਡ, ਚੌਲ, ਗੁੜ, ਸੌਂਫ, ਇਲਾਇਚੀਆਂ, ਕੀ ਕੁਛ ਆ। ਬਾਹਲਾ ਨਹੀਂ ਸਮਾਨ ਖਤਮ ਹੋਇਆ ਸੀ। ਆ ਪੋਹਾ ਮੁੱਕਿਆ ਵੀ ਸੀ, ਆਹ ਪਿਆ। ਤੇ ਆਹ ਤੁਹਾਨੂੰ ਮੈਂ ਵਿਖਾ ਕੇ ਹਟੀ ਆਂ ਲੱਡੂ, ਡੱਬਾ ਪਿਆ ਤੇ ਮੁੱਕ ਗਿਆ ਹੋਊਗਾ ਕਿ ਨਹੀਂ, ਡੱਬਾ ਵੀ ਸੀ। ਤੇ ਆ ਮੇਰੇ ਪਏ ਲੱਡੂ ਇੰਨੇ ਕੁ ਰਹਿ ਗਏ, ਸਾਰਾ ਮੁੱਕ ਗਿਆ। ਜਿੰਨੀ ਭਾਜੀ ਸੀ ਵੰਡਤੀ, ਮਤਲਬ ਸਾਰੀ। ਖਾਂਦੇ ਵੀ ਅਸੀਂ ਰੋਜ਼। ਤੇ ਲਓ ਜੀ, ਹੁਣ ਨਾ ਕੈਮਰਾ ਥੋੜੀ ਲੋ ਹੋ ਗਿਆ।
ਲੈ ਲਓ ਜੀ, ਹੁਣ ਆਪਾਂ ਕਰਦੇ ਹਾਂ। ਚਲੋ ਜੀ, ਸਬਜ਼ੀ ਤੁਹਾਨੂੰ ਮੈਂ ਵਿਖਾਤੀ, ਸਬਜ਼ੀ ਮੈਂ ਬਣਾ ਲਈ ਆ। ਸਬਜ਼ੀ ਦਾ ਕੰਮ ਨਿਬੜਿਆ। ਇੱਕ ਤਾਂ ਵਲੌਗ ਕਾਫੀ ਦਿਨਾਂ ਬਾਅਦ ਸ਼ੂਟ ਕਰ ਰਹੇ ਹਾਂ, ਬਿਲਕੁਲ ਸਮਝ ਹੀ ਨਹੀਂ ਆਉਂਦੀ ਕਿੱਥੋਂ ਸਟਾਰਟ ਕਰਾਂ, ਕਿੱਥੋਂ ਐਂਡ ਕਰਾਂ, ਜਮਾਂ ਹੀ ਨਹੀਂ ਸਮਝ ਆ ਰਹੀ। ਸਹੀ ਦੱਸਾਂ ਤਾਂ ਬਾਹਲੇ ਦਿਨਾਂ ਬਾਅਦ, ਕਮ ਸੇ ਕਮ ਡੇਲੀ ਵਲੌਗਿੰਗ ਤੇ ਵੇਖਿਆ ਜਾਵੇ ਤਾਂ ਮੈਨੂੰ ਕਿੰਨੇ ਹੀ ਮਹੀਨੇ ਵਾਂਗਰਾ ਹੋ ਗਿਆ ਹੋਊਗਾ, ਤੇ ਵੈਸੇ ਵੀਡੀਓ ਨਾ ਪਾਉਣ ਤੇ ਮਤਲਬ 10 ਦਿਨ ਹੋ ਗਏ ਵੀਡੀਓ ਨਹੀਂ ਪਾਈ ਜਮਾਂ ਵੀ ਜਿਵੇਂ ਆਪਾਂ। ਤੇ ਅੱਜ ਵਿਹੜੇ ਦੇ ਵਿੱਚ ਇੰਨਾ ਕੁ ਤੁਰੀ ਹਾਂ ਮੈਂ, ਤੇ ਇਹ ਜਿਹੜੀ ਵੀਡੀਓ ਆਪਾਂ ਨਵੇਂ ਫੋਨ ਤੇ ਬਣਾ ਰਹੇ ਹਾਂ, ਤੇ ਨਾਲ ਇਹ ਤੇ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਦਾਗ ਦੂਗ ਬਾਹਲਾ ਕੁਛ ਪੈ ਗਿਆ। ਆ ਰਾਣੋ ਖੜੀ ਹੈ ਤੇ ਮੰਮੀ ਇੱਧਰ ਪਸ਼ੂਆਂ ਦਾ ਕੰਮ ਕਰੀ ਜਾਂਦੇ ਹੈਗੇ ਆ, ਤੇ ਜਪ ਜੋਤ ਦਾਦੂ ਦੇ ਨਾਲ ਗਏ ਹੈਗੇ ਆ ਬਾਹਰ। ਤੇ ਚਲੋ ਜੀ, ਮੈਂ ਆਸ ਕਰਦੀ ਹਾਂ, ਇੰਨੀ ਕੁ ਵੀਡੀਓ ਸ਼ੂਟ ਕੀਤੀ ਅੱਜ ਮੈਂ, ਆਸ ਕਰੂੰਗੀ ਤੁਹਾਨੂੰ ਜਿਹੜੀ ਮੇਰੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਮਾੜੀ ਮੋਟੀ ਪਸੰਦ ਆਈ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਕੋਸ਼ਿਸ਼ ਕਰੂੰਗੀ ਡੇਲੀ ਵੀਡੀਓ ਬਣਾ ਸਕਾਂ ਤੇ ਤੁਹਾਡੇ ਤੱਕ ਪਹੁੰਚਾ ਸਕਾਂ। ਬਸ ਥੋੜ੍ਹਾ ਜਿਹਾ ਮੋਟੀਵੇਟ ਕਰੋ ਜੀ, ਵੀਡੀਓ ਨੂੰ ਵਾਚ ਕਰਿਓ, ਫੁੱਲ ਵਾਚ ਕਰਿਓ ਐਂਡ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਕਿਉਂਕਿ ਮੋਟੀਵੇਸ਼ਨ ਦੇ ਨਾਲ ਹੀ, ਮੋਟੀਵੇਸ਼ਨ ਹੀ ਘੱਟ ਹੋਇਆ ਪਿਆ, ਮੋਟੀਵੇਸ਼ਨ ਦੇ ਨਾਲ ਹੀ ਮੈਂ ਕੰਮ ਕਰਦੀ ਹੁੰਦੀ ਹਾਂ। ਤੇ ਮੈਨੂੰ ਲੱਗਦਾ ਘੱਟ ਗਈ ਲਾਈਟ। ਇਹਦੇ ਨਾਲ ਦੀ ਮੇਰੀ ਪਤਾ ਨਹੀਂ ਕਿੱਧਰ ਚਲ ਗਈ। ਐਸੀ ਪੁਰਾਣੀਆਂ ਚੁੰਨੀਆਂ ਮੈਂ ਸਗੋਂ ਲਈ ਕੋਈ ਨਹੀਂ, ਨਵੀਂ ਆ ਨਵੀਂ ਲਿਆਂਦੀ ਸੀ ਮੰਮੀ ਨੇ ਲਈ ਜਿਹੜੀ, ਇਹਦੇ ਨਾਲ ਦੀ ਮੇਰੀ ਵੀ ਆ ਰੈੱਡ ਕਲਰ, ਪਿੰਕ ਜਿਹੇ ਕਲਰ ਦੀ। ਤੁਸੀਂ ਤਾਂ ਸਗੋਂ ਦੇਖੀ ਹੋਊਗੀ, ਮੈਂ ਇੱਕ ਵਾਰ ਲਈ ਆ ਤੇ ਸੋਹਣੀਆਂ ਲੱਗਦੀਆਂ ਸਗੋਂ ਨਵੀਆਂ, ਹਜੇ ਨਵੀਆਂ ਲੈਣ ਲੱਗੀ, ਪੁਰਾਣੀਆਂ ਦਾ ਹਜੇ ਨਿਬੇੜਿਆ ਨਹੀਂ ਮੈਂ। ਤੇ ਚਲੋ ਜੀ, ਆਸ ਕਰਾਂਗੇ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਮਾੜਾ ਮੋਟਾ ਵਧੀਆ ਲੱਗਿਆ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਹੋਪ ਕਰਾਂਗੇ ਛੇਤੀ ਤੁਹਾਨੂੰ ਵਲੌਗ ਬਣਾ ਕੇ ਪਾ ਸਕੀਏ। ਤੇ ਬਾਕੀ ਦੇਖਦੇ ਆ ਕਿੱਦਾਂ ਬਣਦਾ, ਕੀ ਸਿਸਟਮ ਬਣਦਾ, ਮੋਟੀਵੇਟ ਹੁੰਦੀ ਆ ਮੈਂ ਜਲਦੀ ਤੋਂ ਜਲਦੀ ਕਿ ਕਿੱਦਾਂ, ਕੁਛ ਨਹੀਂ ਪਤਾ। ਤੇ ਚਲੋ ਜੀ, ਮਿਲਦੇ ਨਵੀਂ ਵੀਡੀਓ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।